ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੰਜਾਬ ਦੇ ਇਸ ਵਿਭਾਗ ਵਿੱਚ ਚੌਕੀਦਾਰਾਂ ਦੀ ਨਿਕਲੀ ਭਰਤੀ, ਹੁਣੇ ਕਰੋ ਅਪਲਾਈ। ਇਹਨਾਂ ਪੋਸਟਾਂ ਲਈ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕੀ ਹੈ ਯੋਗਤਾ, ਉਮਰ ਹੱਦ, ਸਿਲੈਕਸ਼ਨ ਕ੍ਰਾਈਟੇਰੀਆ ਅਤੇ ਪਲੇਸ ਆਫ ਪੋਸਟਿੰਗ, ਇਸ ਬਾਰੇ ਡਿਟੇਲ ਵਿੱਚ ਗੱਲ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਵੀ ਕੈਂਡੀਡੇਟਸ ਦੀ ਯੋਗਤਾ ਇਹਨਾਂ ਪੋਸਟਾਂ ਲਈ ਬਣਦੀ ਹੈ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਤੱਕ ਇਹ ਵੀਡੀਓ ਸਮੇਂ ਸਿਰ ਪਹੁੰਚ ਜਾਵੇ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਣ। ਇਹਨਾਂ ਪੋਸਟਾਂ ਵਾਸਤੇ ਯੋਗਤਾ ਅੱਠਵੀਂ ਪਾਸ ਹੈ। ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਪਬਲਿਕ ਨੋਟਿਸ ਵੱਲ। ਤਾਂ ਦੋਸਤੋ, Office of the District and Session Judge Shaheed Bhagat Singh Nagar ਵੱਲੋਂ ਪਬਲਿਕ ਨੋਟਿਸ ਦੇ ਕੇ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ। ਪ੍ਰਿਸਕ੍ਰਾਈਬਡ ਪਰਫਾਰਮਾ ਇਸ ਵੀਡੀਓ ਦੇ ਵਿੱਚ ਵੀ ਦਿਖਾਵਾਂਗਾ। ਇਸ ਤੋਂ ਇਲਾਵਾ ਤੁਹਾਨੂੰ ਜੋ ਵੈਬਸਾਈਟ ਹੈ ਉਸ ਦੀ ਵੀ ਡਿਟੇਲ ਦੇਵਾਂਗਾ, ਤਾਂ ਕਿ ਉੱਥੋਂ ਤੁਸੀਂ ਜੋ ਪਰਫਾਰਮਾ ਹੈ ਡਾਊਨਲੋਡ ਕਰਕੇ ਤੁਸੀਂ ਇਸ ਪਰਫਾਰਮੇ ਨੂੰ ਭਰ ਕੇ ਛੱਬੀ ਸੱਤ ਦੋ ਹਜ਼ਾਰ ਚੌਵੀ ਤੱਕ ਕੰਪਲੀਟ ਬਾਇਓਡਾਟਾ ਦੇ ਨਾਲ ਸ਼ਾਮ ਪੰਜ ਵਜੇ ਤੱਕ, ਜੋ ਕਿ ਪੋਸਟਾਂ ਨੇ ਕਲਾਸ ਫੋਰ ਇੰਪਲਾਈ ਜਾਂ ਚੌਂਕੀਦਾਰ ਗਰੁੱਪ ਡੀ ਪੋਸਟਾਂ ਨੇ, ਇਹਨਾਂ ਨੂੰ ਅਪਲਾਈ ਕਰ ਸਕੋ। ਤਾਂ ਤਾਂ ਦੋਸਤੋ, ਕਲਾਸ ਫੋਰ ਚੌਂਕੀਦਾਰ ਦੀ ਪੋਸਟ ਹੈ। ਇਹਨਾਂ ਪੋਸਟਾਂ ਵਿੱਚ ਸੱਤ ਪੋਸਟਾਂ ਨੇ ਟੋਟਲ। ਜਨਰਲ ਕੈਟਾਗਰੀ ਦੀਆਂ ਤਿੰਨ, ਬੀਸੀ ਜਾਂ ਓਬੀਸੀ ਆਫ ਪੰਜਾਬ ਦੀ ਇੱਕ ਪੋਸਟ ਹੈ। ਐਕਸ ਸਰਵਿਸਮੈਨ ਦੀਆਂ ਦੋ ਪੋਸਟਾਂ ਨੇ ਜੋ ਕਿ ਜਨਰਲ ਕੈਟਾਗਰੀ ਵਾਸਤੇ ਨੇ। Ex serviceman of Punjab S C ਦੀ ਇੱਕ ਪੋਸਟ ਹੈ। Pay scale Government of Punjab Subordinate Courts ਦੀ ਜੋ ਪਾਲਿਸੀਜ਼ ਅਡਾਪਟ ਨੇ, ਉਹਨਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਟਾਈਮ ਟੂ ਟਾਈਮ ਜੋ ਚੇਂਜ ਹੁੰਦਾ ਰਹਿੰਦਾ, ਉਸ ਦੇ ਹਿਸਾਬ ਨਾਲ ਮਿਲੇਗਾ। ਇਸ ਤੋਂ ਇਲਾਵਾ ਕੁਆਲੀਫਿਕੇਸ਼ਨ ਹੈ ਤਾਂ ਕੈਂਡੀਡੇਟ ਨੂੰ ਪੰਜਾਬੀ ਦੀ ਨੌਲੇਜ ਹੋਣੀ ਚਾਹੀਦੀ ਹੈ ਜੋ ਕਿ ਮਿਡਲ ਸਟੈਂਡਰਡ ਤੱਕ। ਇਸ ਤੋਂ ਇਲਾਵਾ ਉਮਰ ਹੱਦ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਅਠਾਰਾਂ ਤੋਂ ਪੈਂਤੀ ਸਾਲ ਜਨਰਲ ਕੈਟਾਗਰੀ ਵਾਸਤੇ। ਇਸ ਤੋਂ ਇਲਾਵਾ ਵੱਖ-ਵੱਖ ਸ਼੍ਰੇਣੀਆਂ ਨੂੰ ਮਿਲਣ ਵਾਲੀ ਛੋਟ ਮਿਲਣਯੋਗ ਹੋਵੇਗੀ ਪੰਜਾਬ ਗਵਰਨਮੈਂਟ ਦੀ ਪਾਲਿਸੀ ਦੇ ਅਕੋਰਡਿੰਗ। ਇਹ ਹੈ ਦੋਸਤੋ proforma application for the post of peon ਜਾਂ ਚੌਂਕੀਦਾਰ। ਉੱਪਰ ਤੁਸੀਂ ਰੀਸੈਂਟ ਫੋਟੋਗ੍ਰਾਫ ਲਾਉਣੀ ਹੈ, name, father name, date of birth, qualification, category, permanent address, nationality, list of documents ਅਤੇ ਇਸ ਤੋਂ ਇਲਾਵਾ ਤੁਹਾਨੂੰ ਲਿਸਟ ਆਫ ਡਾਕੂਮੈਂਟਸ ਬਾਰੇ ਦੱਸ ਦਵਾਂ: proof of date of birth, educational qualification the, caste the certificate ਜਾਂ ਕੈਟਾਗਰੀ ਦਾ ਸਰਟੀਫਿਕੇਟ, ਐਕਸਪੀਰੀਅੰਸ ਸਰਟੀਫਿਕੇਟ ਜੇ ਕੋਈ ਹੋਵੇ ਤਾਂ, ਆਇਡੈਂਟੀ ਪ੍ਰੂਫ ਅਤੇ ਦੋ ਆਇਡੈਂਟੀਕਲ ਪਾਸਪੋਰਟ ਸਾਈਜ਼ ਫੋਟੋਗ੍ਰਾਫ। ਤਾਂ ਦੋਸਤੋ, ਜੋ ਕੈਂਡੀਡੇਟ ਨੇ, ਜੇ ਕੋਈ ਵੀ ਸੂਟੇਬਲ ਕੈਂਡੀਡੇਟ ਰਿਜ਼ਰਵ ਕੈਟਾਗਰੀ ਵਿੱਚੋਂ ਨਹੀਂ ਪਾਇਆ ਜਾਂਦਾ, ਤਾਂ ਉਹ ਜੋ ਪੋਸਟ ਹੈ ਉਹ ਜਨਰਲ ਕੈਟਾਗਰੀ ਦੇ ਵਿੱਚੋਂ ਫਿਲ ਕਰ ਲਈ ਜਾਵੇਗੀ। ਇੰਟਰਵਿਊ ਸ਼ਡਿਊਲ ਜੋ ਰਹੇਗਾ ਪੀਅਨ ਅਤੇ ਚੌਕੀਦਾਰ ਦੀ ਪੋਸਟ ਲਈ, ਏ ਟੂ ਜੇ ਕੈਂਡੀਡੇਟ ਨਾਮ ਦੇ ਕੈਂਡੀਡੇਟਸ ਨੂੰ ਬਾਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਲਈ ਬੁਲਾਇਆ ਜਾਵੇਗਾ, ਕੇ ਤੋਂ ਆਰ ਕੈਂਡੀਡੇਟਸ ਨੂੰ ਤੇਰਾਂ ਅੱਠ ਨੂੰ ਅਤੇ ਐਸ ਟੂ ਜ਼ੈਡ ਕੈਂਡੀਡੇਟ ਨੂੰ ਚੌਦਾਂ ਅੱਠ ਨੂੰ ਜੋ ਇੰਟਰਵਿਊ ਲਈ ਬੁਲਾਇਆ ਜਾਵੇਗਾ। ਇਸ ਤੋਂ ਇਲਾਵਾ ਤੁਹਾਨੂੰ ਵੈਬਸਾਈਟ ਦੱਸ ਦਵਾਂ, W W W dot districts dot ecourts dot gov dot in slash Nawanshahr ਤੇ ਤੁਸੀਂ ਇਹ ਪਰਫਾਰਮਾ ਡਿਟੇਲ ਵਿੱਚ ਐਡਵਰਟਾਈਜ਼ਮੈਂਟ ਡਾਊਨਲੋਡ ਕਰ ਸਕਦੇ ਹੋ ਅਤੇ ਜੇ ਤੁਹਾਡੀ ਐਲੀਜੀਬਿਲਟੀ ਇਹਨਾਂ ਪੋਸਟਾਂ ਲਈ ਬਣਦੀ ਹੈ ਤਾਂ ਜ਼ਰੂਰ ਅਪਲਾਈ ਕਰੋ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.